ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਪ੍ਰੀਤ ਬਲੌਗ 987। ਲੋ ਜੀ, ਅੱਜ ਕਰਦੇ ਆ ਆਪਾਂ ਬੈੱਡ ਵਾਰੀ ਫਿੱਟ। ਤੇ ਇੱਧਰ ਆਪਣੇ ਵਰਿੰਦਰ ਸਿੰਘ ਬੈਠੇ ਨੇ, ਇੱਧਰ ਆਪਣੇ ਲਾਡੀ ਬੈਠਾ, ਆਪਣਾ ਸੀਨੀਅਰ ਫੋਰਮੈਨ ਬੰਦਾ।
ਡਾਕਟਰ ਸਾਹਿਬ ਕਹਿ ਰਿਹਾ।
ਹਾਂ, ਫੋਰਮੈਨ ਸਾਹਿਬ।
ਫੋਰਮੈਨ ਸਾਹਿਬ।
ਡਾਕਟਰ।
ਇੱਧਰ ਆਪਣਾ ਦਰਸ਼ੂ ਵੀਰ ਫਿਰਦਾ।
ਡਾਕਟਰ।
ਇਹ ਯੂਪੀ ਵਾਲੇ ਫੋਰਮੈਨ ਨੇ। ਹਾਂ ਬਈ।
ਯੂਪੀ ਤੋਂ ਆਇਆ?
ਨਾ ਨਾ, ਇਹਦੀ ਯੂਪੀ 'ਚ ਵੋਟ ਬਣਾ ਦੇਣੀ ਆਪਾਂ ਨੇ, ਰਹਿੰਦਾ ਤਾਂ ਉੱਧਰ ਆ ਵੀਰ। ਇਹ ਨਹੀਂ ਵੀਰ, ਇਹ ਸਾਡਾ ਪੁਰਾਣਾ ਫੋਰਮੈਨ ਆ। ਲੈ ਵੀ ਹਥੌੜੀ ਲਿਆ, ਹਥੌੜੀ ਓਏ। ਕਿਹੜੀ ਚਾਬੀ? ਲੋ ਜੀ, ਅੱਜ ਕਰ ਰਹੇ ਆ ਆਪਾਂ ਬੈੱਡ ਵਾਰੀ ਫਿੱਟ। ਸਟਾਹ ਵਾਕਰ ਵਿੱਚ ਪਾ ਤੇ।
ਰੀਠਾ ਫੋਰਮੈਨ ਆਇਆ ਨੇ।
ਕਿਹੜਾ ਰੀਠਾ ਫੋਰਮੈਨ?
ਰੀਠਾ।
ਅੱਛਾ, ਆਹ ਦੇਖੋ ਜੀ।
ਹਾਂ। ਰਣਜੀਤ ਵੀਰ ਬਹੁਤ ਜ਼ੋਰ ਮਾਰਦਾ।
ਰਣਜੀਤ ਤਾਂ ਪੂਰਾ ਜ਼ੋਰ ਮਾਰਦਾ। ਹਾਂ ਜੀ ਲਾਡੀ, ਕੀ ਕਹਿਣਾ ਚਾਹੇਗਾ ਵੀਰ? ਤੂੰ ਕਦ ਖੋਲ੍ਹੇਗਾ ਮਸ਼ੀਨ ਹੁਣ ਫਿਰ?
ਬਸ ਇੱਕ ਦੋ ਦਿਨ ਨੂੰ।
ਅੱਛਾ, ਆਹੋ, ਇੱਕ ਦੋ ਦਿਨ ਨੂੰ ਖੋਲ੍ਹ ਲੋ, ਕੰਮ ਕਾਰ ਨਿਬੜ ਜਾਣਗੇ ਨਾਲੇ ਹੋਰ ਖੇਤਾਂ ਖੂਤਾਂ ਵਾਲੇ।
ਇਹਦਾ ਕਰਕੇ ਕਰਾਂਗੇ।
ਹਾਂ ਹਾਂ, ਉਹੀ ਤਾਂ ਕਹਿ ਰਿਹਾ।
ਹੁਣ ਐਂ ਕਰੀਂ, ਆਹ ਢਿੱਲੀਆਂ।
ਅੱਜ ਉੱਥੇ ਤੇ ਫੋਨ ਆਇਆ ਤਾ ਗੱਗੂ ਉਹਨਾਂ ਕੋਲ ਤੇ, ਕਹਿੰਦਾ ਕਿਸ਼ਨਗੜ੍ਹ ਤਾਂ ਪੈਂਦਾ ਬਹੁਤ ਮੀਂਹ ਪੈ ਰਿਹਾ ਬਾਈ।
ਕਿਸ਼ਨਗੜ੍ਹ ਕਿਹੜੀ ਜਗ੍ਹਾ?
ਹਾਂ, ਮਸ਼ੀਨਾਂ ਲੈ ਕੇ ਗਏ ਨੇ ਕਿਸ਼ਨ।
ਨਟ ਵੀਰ ਆਊਗਾ, ਹੁਣ ਆਊਗਾ।
ਆਊਗਾ ਨਟ। ਲੈ ਵੀ। ਦੇਖੋ ਜੀ, ਗੱਡੀ ਹੁਣ ਆਪਣੀ ਐਨ ਗਈ ਚਮਕ।
ਆਹੋ ਲੋਹਾ ਹੀ, ਉਹ ਵੀ ਮੋਟੀ ਵਾ, ਕਿਹੜਾ ਚਾਦਰ ਆ।
ਲਾ ਦੋ, ਲਾ ਦੋ ਢੀਮਰੀ। ਕਿੱਥੇ ਲਾਉਣ ਨੂੰ ਕਹਿੰਦਾ ਢੀਮਰੀ? ਕਟੀਰੀਆਂ ਦੇ ਕਿੰਨਾ ਘੈਂਟ ਬੋਲ ਰਹੀਆਂ ਨੇ ਬਈ, ਟਰੀ ਟਰੀ ਕਰ ਰਹੀਆਂ।
ਤੇਰੇ ਕੋਲੇ ਤੀ, ਤੈਂ ਬੋਲੀ।
ਹਾਂ ਜੀ, ਗਿੱਲਪ੍ਰੀਤ ਵਾਲਿਓ, ਕਿਵੇਂ ਹੋ?
ਸਰੀਰ ਠੀਕ ਆ?
ਸਰੀਰ ਪੂਰਾ ਕਾਇਮ ਹੈ ਇਹਦਾ। ਸਰੀਰ ਨੂੰ ਕੀ ਹੋਇਆ ਵਾ, ਮਾਰਦਾ ਛਾਲਾਂ ਪੂਰੀਆਂ, ਕਿਵੇਂ ਲਾਡੀ?
ਕੱਲ੍ਹ ਪ੍ਰੀਤਪਾਲ ਫਗਵਾੜੇ ਨਾਲ ਲੜਨਾ ਤਾਂ ਬਾਈ।
ਅੱਛਾ, ਕੱਲ੍ਹ ਉਹ ਪ੍ਰੀਤਪਾਲ ਨਾਲ ਲਾਉਣੀ ਸੀ ਕੁਸ਼ਤੀ।
ਬਿਮਾਰ ਹੋ ਗਿਆ ਤਾ ਮੁੰਡਾ ਫਿਰ।
ਲਾ ਵੀ ਬੈੱਡ ਲਿਓ, ਚਾਦਰ ਵਿਛਾ ਦਿਓ ਉੱਪਰ ਬੈੱਡ ਦੇ, ਬੈੱਡ ਲਿਓ ਚੱਕ ਕੇ।
ਕਾਲੇ, ਇੱਕ ਤਾਂ ਨਾ ਜੈਕ
ਆ ਬੜਾ ਦਾ ਵੱਡ।
ਇਹ ਆਪਣਾ ਕਾਲਾ ਬਾਈ।
ਰਾੜ ਨਾ ਪਾ ਲਈ, ਉਹਨੇ ਝਿਸਲ ਕੇ ਲੰਘ ਜੂ ਉਹਨੇ।
ਵੱਢ ਦੇ, ਜ਼ਿਆਦਾ ਨਾ ਵੱਢ ਦੀਂ।
ਵੱਢ ਦੇ, ਵੱਢ ਦੇ।
ਵੱਢ ਦੇ, ਵੱਢ ਦੇ, ਚੱਕ ਦੇ।
ਥੋੜਾ ਜਿਹਾ।
ਚੱਕ ਦੇ ਫੱਟੇ।
ਕੁੱਤੇ ਦੇ ਫਸ ਜੂ। ਕੁੱਤੇ ਦੇ ਨਹੀਂ ਹੈਗੇ।
ਆਹ ਪਾਓ ਪਹਿਲਾਂ ਬੈੱਡ ਤੋਂ।
ਇੰਨਾ ਕੁ ਛੱਡਦਾ?
ਆਹੋ, ਉਹ ਤਾਂ ਪਾ ਲਓ ਪਹਿਲਾਂ। ਵੱਢ ਦੇ, ਕਿਆ ਦੇਖੀ ਜਾਂਦਾ ਫਿਰ ਹੁਣ? ਹੱਥ ਵੀ ਨਾ ਵਢਾ ਲਈਂ।
ਉਹਦੇ ਕਿੰਨੇ ਤੁੱਕੇ ਜਿਹੇ ਲੱਗੇ ਹੋਏ ਨੇ, ਪਟਾ ਫਸ ਜੂ। ਹਾਂ, ਉਹ ਤੁੱਕੇ ਚਾਹੀਦੇ ਨੇ। ਤੁੱਕੇ ਚਾਹੀਦੇ ਨੇ।
ਚੱਕ ਲਿਆਂਦੀਆਂ ਰਾੜਾਂ ਹੁਣ ਲੱਡੀ ਫੋਰਮੈਨ ਨੇ। ਹੁਣ ਪਾ ਕੇ ਵਿੱਚ ਬੈੱਡ ਉੱਪਰ ਵਿਛਾ ਦੇਣੀ ਇਹਨਾਂ ਨੇ ਚਾਦਰ। ਲੈ ਵੀ ਕਾਲੇ, ਫਿਰ ਪੈ ਜੀਂ ਵਿੱਚ, ਹਾਂ, ਚਾਦਰ ਵਿਛਾ ਦਿੰਨੇ ਆ ਬੈੱਡ ਪਾ ਕੇ।
ਇਹਨੂੰ ਐ ਰੱਖੀ ਵੀ ਪਰਾਂ ਨੂੰ ਬੈੱਡ ਧੱਕਾਂਗੇ, ਫਸ।
ਹਾਂ, ਐਂ ਧਰੀ ਚਾਹੇ ਡਾਊਨ ਇੱਕ ਤੋੜ ਦੇ ਤਾਂ ਦੋ ਏ ਬਹੁਤ ਨੇ।
ਰਣਜੀਤ ਬਾਈ, ਪੇਂਟ ਰਹਿ ਗਿਆ ਆਪਣਾ।
ਉਹ ਨਹੀਂ, ਠੀਕ ਹੈ, ਇਹਨਾਂ ਦਾ ਤਾਂ ਫਾਇਦਾ ਹੀ ਹੈ ਯਾਰ, ਛਿੱਪਾਂ ਪਰ ਮਾਲ ਪ੍ਰੋਪਰ ਜਾਂਦਾ ਹੈ ਨਾ, ਇੱਕ ਪਾਸੇ ਨਹੀਂ ਕਰਦਾ ਹਮ ਕਦੇ, ਐਨ ਪਾੜ ਕੇ ਜਾਂਦਾ ਮਾਲ ਵਿੱਚ। ਲਵਾ ਦੇ, ਹੱਥ ਲਵਾ ਦੇ ਪੂਰਾ। ਲੋ ਜੀ ਲੋ, ਚੱਕੋ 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 ਬਈ, ਚੱਕ ਲੈ ਇਧਰੋਂ, ਸਿੱਧਾ ਰੱਖ ਕਾਲੇ। ਚਲੋ।
ਥੱਲੇ ਦੱਬ ਕੇ ਰੱਖ
ਥੱਲੇ ਨੂੰ ਰੱਖ ਮਾੜਾ ਦੱਬ ਕੇ। ਚੱਲ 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 ਚੱਲ।
ਚੱਲ ਆਣ।
ਲੋੜ ਹੀ ਨਹੀਂ ਹੈਗੀ।
ਲੋ ਜੀ, ਬੈੱਡ ਰਹੇ ਆ ਪਾ ਹੁਣ ਆਪਾਂ। ਚੱਕ ਲੋ, ਚੱਕ ਲੋ, ਚੱਕ ਲੋ। ਇਧਰੋਂ ਵੀਰ ਤੇਰੇ ਪਾਸੇ ਤੇ ਡਾਊਨ ਹੋ ਗਿਆ ਯਾਰ। ਉਹਦਾ ਜ਼ੋਰ ਨਹੀਂ ਖਪਦਾ ਉੱਥੇ ਯਾਰ। ਉਹ ਥੱਲੇ ਵੜ ਜਾਓ। ਚਲੋ ਚਲੋ ਚਲੋ। ਬਣਾ, ਤੂੰ ਬਣਾ, ਬਣਾ, ਬਣਾ।
ਨਟ ਫਸਿਆ ਵਾ, ਨਟ।
ਕਿਹੜਾ ਫਸ ਗਿਆ ਨਟ?
ਇੱਧਰਲਾ ਨਟ ਆ। ਔਰ ਇਹ ਲੱਗਦਾ ਮੈਨੂੰ।
ਨਾ, ਓਏ ਯਾਰ, ਇਹ ਕੀ
ਓਏ ਉੱਪਰ ਸਾਈਡ ਤੇ ਜਿੱਥੇ ਪਟਾ ਚੱਲਦਾ।
ਆ ਟੁੱਟ ਗਈ।
ਆ ਯਾਰ, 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 ਨਟ ਫਸਦਾ ਯਾਰ।
ਉਹ ਪਰਲਾ ਵੀ ਉੱਥੇ ਵਾਲਾ ਉੱਪਰ ਨਟ ਪਟੇ 'ਚ। ਚੱਕ ਕੇ, ਚੱਕ ਕੇ ਲਾਡੀ, ਚੱਕ।
ਰਾਡ ਫੜਾ, ਉਧਰੋਂ ਨਹੀਂ ਚੁੱਕੀ ਜਾ ਰਹੀ। ਉਹ ਆ ਟਾਇਰ ਕੋਲ ਰਾਡ ਪਈ ਆ।
ਲਾਡੀ, ਤੇਰੇ ਵਾਲਾ ਪਾਸਾ ਚੱਕ, ਸਰੀਏ
ਉੱਥੇ ਜਾ ਕੇ ਸਰੀਏ ਤੇ ਚੱਕ ਲਾ।
ਹਾਂ ਵੀਰੇ, ਆ ਦੇਖ, ਦੋ ਪਾਸਾ ਚੱਕਣੇ ਪੈਣਗੇ।
ਵਿੱਚ ਨੂੰ ਹੱਥ ਪਾ ਕੇ। ਉਹਦੇ ਪਾ ਲਾ ਵਿੱਚ ਨੂੰ ਹੱਥ, ਇੱਥੇ ਨਹੀਂ।
ਉਹ ਨੀਵਾਂ ਰੱਖੋ ਮੂਹਰੇ ਤੋਂ।
ਕੱਢਣੀ ਆ।
ਕਰੋ ਕੈਮਰਾਮੈਨ। ਚਲੋ ਚਲੋ।
ਬਚਾ ਕੇ ਲੱਗੀ ਹੋਏ।
ਪੈ ਗਿਆ ਬਈ ਬੈੱਡ, ਹੁਣ ਚਾਦਰਾਂ ਦੋ ਵਿਛਾ ਉੱਪਰ।
ਲੈ ਕੇ ਆ ਬਈ।
ਬੈੱਡ ਪੈ ਗਿਆ ਜੀ ਵਿੱਚ ਤੁਹਾਡਾ।
ਉਹ ਲਿਆ ਬੈੱਡ ਸ਼ਾਫਟ।
ਲਿਆ ਗੁਟਕਾ ਲਿਆ ਲੱਕੜ ਦਾ।
ਉਹ ਪਲਾਸਟਿਕ ਦਾ ਲਿਆ ਗੁਟਕਾ।
ਜੈਕ ਵਾਲਾ ਗੁਟਕਾ ਲਿਆ। ਹੈ ਨਹੀਂ ਕੋਈ।
ਜੈਕ ਵਾਲਾ ਗੁਟਕਾ। ਕਿਵੇਂ ਆ ਫਿਰ? ਓਕੇ ਆ। ਹਾਂ ਬਈ, ਮਾਰਵਾੜੀ ਘੋੜੀ।